ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋਡ ਕਰਨ ਤੇ ਲੋਡ ਕਰਦੇ ਕਰਦੇ ਉੱਧਰ ਨੂੰ ਜਾਣ ਡਏ ਆ। ਲਾਸਟ ਟਰਾਲੀ ਆ ਇਹ। ਇਹ ਤਿੰਨ ਵਾਰ ਥੱਲੜੇ ਪਹਿਲਾਂ ਲੱਗੇ ਆ ਤੇ ਬਾਕੀ ਹੁਣ ਇਹ ਲੱਗ ਪਏ ਲੋਡ ਕਰਨ। ਮੇਰੇ ਹਿਸਾਬ ਨਾਲ ਰਾਤ ਇਹ ਟਰਾਲੀ ਲੈ ਕੇ ਆਏ ਹੋਣੇ ਆ, ਜੇਹੜਾ ਓਲਾਂ ਰਾਟ ਪੈਂਦਾ ਸੀ। ਹਨੇਰਾ ਕਾਫੀ ਹੋਇਆ ਸੀ, ਮੈਂ ਤਾਂ ਇੱਧਰ ਨੂੰ ਹੈ ਨਹੀਂ ਸੀ ਓਲਾਂ ਆਇਆ। ਤੇ ਘਰੇ ਉੱਦਾਂ ਪਤਾ ਲੱਗਦਾ ਸੀਗਾ ਵੀ ਟਰਾਲੀ ਕੋਈ ਮਾੜੀ ਮੋਟੀ ਫਸੀ ਆ, ਇਹੀ ਹੋਣੀ ਆ ਫਸੀ, ਕਿਉਂ ਗੰਨਾ ਥੋੜ੍ਹਾ ਸੀ ਤੇ ਲਾਰ ਸੀ ਟਰਾਲੀ। ਤੇ ਲੱਗੇ ਆ ਲੋਡ ਕਰਨ ਗੰਨਾ। ਆਹ ਇਹਨਾਂ ਦਾ ਕੰਮ ਅੱਜ ਸਰਦਾਰ ਦਾ ਮੁੱਕ ਗਿਆ। ਸਿਰਫ ਆਹ ਗੰਨੇ ਦੇ ਆਹ 35, 30-35 ਭਾਰੇ ਆ ਜਿਹੜੇ ਛਿੱਲਣ ਵਾਲੇ ਰਹਿੰਦੇ, ਗੁੜ ਕੱਢਣ ਨੂੰ ਆਏ। ਤੇ ਉੱਧਰ ਬਿਜਾਈ ਹੋ ਗਈ, ਮਿੱਟੀ ਪਾ ਤੀ ਸੀ ਰਾਤ ਇਹਨਾਂ ਨੇ। ਤੇ ਹੁਣ ਗੰਨਾ ਜਿਹੜਾ ਉਹ ਲੋਡ ਕਰਨ ਡਏ ਆ। ਕੱਢਣਾ ਟਰਾਲੀ ਨੂੰ। ਮੋੜ ਬੜੇ ਦੋ ਕਸੂਤੇ ਆ। ਇੱਕ ਆਹ ਕਣਕ ਦੇ ਕੋਲ ਇੱਥੇ ਮੋੜ ਪੈਣਾ ਇਹਨੂੰ ਹੁਣ, ਕਿਉਂ ਉੱਦਾਂ ਉਰੇ ਗੰਨਾ ਲੱਗਾ ਆ। ਇੱਕ ਉਹ ਪਰਲੇ ਸਿਰੇ ਜਾ ਕੇ ਪੈਣਾ ਆ ਮੋੜ। ਤੇ ਦੇਖੋ, ਔਖੀ ਨਿਕਲਣੀ। ਅੱਗੇ ਸਿੱਧੀਆਂ ਸੁੱਧੀਆਂ ਕਰਕੇ ਕੱਢ ਲਈ ਦੀਆਂ ਸੀ ਟਰਾਲੀਆਂ, ਹੁਣ ਇਹਨੂੰ ਮੋੜ ਦੋ ਪੈ ਜਾਣੇ ਆ ਤੇ ਕੱਢਣੀ ਉੱਧਰ ਨੂੰ ਪੈਣੀ ਆ। ਰਾਸਤਾ ਤਾਂ ਆਹ ਵੀ ਲੱਗਦਾ ਲਾਗੇ, ਪਰ ਉਹ ਅੰਬ ਥੱਲਿਓਂ ਵੱਢਣ ਵਾਲਾ ਆ, ਨੀਵਾਂ ਆ ਕਾਫੀ ਅੰਬ, ਨਹੀਂ ਤਾਂ ਉੱਧਰ ਦੀ ਚਲੋ ਨਿਕਲ ਜਾਂਦੀ ਟਰਾਲੀ, ਉਹ ਸਿੱਧਾ ਆ ਰਾਸਤਾ। ਤੇ ਇੱਧਰਲੇ ਸਿਰੇ ਕਰਕੇ ਫਿਰ ਲੱਦ ਹੋ ਜਾਂਦੀ ਤੇ ਸਿੱਧੀ ਆਉਂ ਨਿਕਲ ਜਾਣੀ ਸੀਗੀ। ਪਰ ਚੱਕਰ ਇਹ ਆ, ਉਹ ਡਾਹਣੇ ਬੜੇ ਨੀਵੇਂ ਆ ਉਸ ਅੰਬ ਦੇ, ਉੱਧਰ ਨੂੰ ਨਿਕਲਣੀ ਨੀ ਗੀ। ਇਹਨੂੰ ਮੋੜ ਦੋ ਪੈ ਜਾਣੇ ਆ ਇੱਥੋਂ। ਦੇਖਦੇ ਆਂ ਕਿੱਦਾਂ ਕੱਢਦੇ ਆ। ਦਿਨੇ ਦਾ ਕੰਮ ਦਿਨ ਦਾ ਹੀ ਆ, ਹੁਣ ਸਵੇਰੇ ਸਵੇਰੇ ਹੀ ਆ ਹਲੇ। ਲੋਡ ਕਰ ਚੱਲੇ ਆ ਇਹ ਗੰਨਾ ਤੇ ਕੱਢਦੇ ਆ ਬਾਅਦ ਚ। ਗੰਨਾ ਤਕਰੀਬਨ ਉਹ ਇੱਥੇ ਕਿੰਨਾ ਗੰਨਾ ਪੈ ਜਾਣਾ ਜਿਹੜਾ ਪਹਿਲਾਂ ਪਾਇਆ ਤਾਂ ਹੁਣ ਦਾ ਕਿੰਨੇ ਭਾਰੇ ਆ? ਕਿੰਨੇ ਕੁ ਭਾਰੇ ਆ? ਨਹੀਂ, ਪਹਿਲਾਂ ਜਿਹੜਾ ਲੋਡ ਕੀਤਾ ਉਹ 150 ਭਾਰਾ ਪਹਿਲਾਂ, 250 ਹੁਣ ਦਾ। ਹਾਂ, 400 ਭਾਰਾ। ਅੱਗੇ ਆਪਾਂ ਪਾਉਂਦੇ 600 ਭਾਰਾ ਕਿ 500? 500 ਪਾਉਂਦੇ, ਥੋੜ੍ਹੀ ਘੱਟ ਆ ਫੇਰ ਟਰਾਲੀ ਹੋ ਗਈ ਪੂਰੀ। ਅੱਗੇ ਪਾਉਂਦੇ ਆ 500 ਭਾਰਾ ਤੇ ਹੁਣ ਹੋਇਆ ਇਹ 400 ਭਾਰਾ, 100 ਭਾਰਾ ਘਟਿਆ ਆ। ਉਹਦੇ ਵਿੱਚੋਂ 100 ਦੇ ਵਿੱਚੋਂ ਵੀ ਆ 35-40 ਭਾਰੇ ਰੱਖ ਲਏ ਆ, ਜੇ ਹੁੰਦੇ ਪੂਰੇ ਤੇ ਫੇਰ ਚਲੋ ਟਰਾਲੀ ਪੂਰੀ ਹੋ ਜਾਣੀ, ਪਰ ਨਹੀਂ, ਠੀਕ ਆ, ਲਾਸਟ ਵਿੱਚ ਇਦਾਂ ਹੀ ਹੁੰਦੀ ਆ ਟਰਾਲੀ, ਕੋਈ ਵੱਡੀ ਕੋਈ ਛੋਟੀ। ਤੇ ਉੱਦਾਂ ਵੀ ਥੋੜ੍ਹਾ ਭਾਰ ਵੀ ਘਟਿਆ ਆ ਗੰਨੇ ਦਾ, ਹੁਣ ਗਰਮੀ ਹੋਈ ਆ ਕਰਕੇ ਰਸ ਓਨੀ ਨਿਕਲਦੀ ਨਹੀਂ। ਬੇਲਣੇ 'ਚ ਕੱਢੀ ਸੀ ਕੱਲ੍ਹ ਰਸ, ਰਸ ਘੱਟ ਨਿਕਲਦੀ ਆ ਇਹਦੇ 'ਚੋਂ ਗੰਨੇ 'ਚੋਂ। ਗੰਨੇ 'ਚ ਕੱਲ੍ਹ ਸ਼ਾਮੀਂ ਦਿਖਾਇਆ ਸੀ ਤੁਹਾਨੂੰ। ਆਹ ਦੇਖੋ, ਇਦਾਂ ਤੇੜਾਂ ਪਾਟ ਗਈਆਂ ਇਹ 'ਚ ਵੀ। ਗੰਨੇ ਵਾਲੀ ਪੈਲੀ ਜਿਹੜੀ ਉੱਦਾਂ ਵੀ ਟਿੱਬਾ ਕਰਕੇ ਪਾਣੀ ਪੀਂਦੀ ਆ ਪੈਲੀ। ਤੇ ਆਹ ਦੇਖੋ, ਤੇੜਾਂ ਸਾਰੇ ਪਾਟ ਗਈਆਂ ਵਿੱਚ। ਤੇ ਪੈਲੀ ਦੇ ਵਿੱਚੋਂ ਪਾਣੀ ਯਕਦਮ ਸੁੱਕ ਜਾਂਦਾ ਇਹਦੇ 'ਚੋਂ। ਕੋਈ ਇਦਾਂ ਨਹੀਂ ਵੀ ਪਾਣੀ ਜ਼ਿਆਦਾ ਲੱਗ ਗਿਆ ਤਾਂ ਸੁੱਕਣਾ ਨਹੀਂ। ਇਹ ਰਾਤੋਂ ਰਾਤ ਹੀ ਉੱਦਣ ਸੁੱਕ ਗਿਆ ਸੀ ਪਾਣੀ, ਖੁਸ਼ਕ ਹੋ ਗਿਆ ਖੇਤ। ਕੱਲ੍ਹ ਤੱਕ ਵਿੱਚ ਦੀ ਲੰਘ ਵੀ ਹੋਣ ਲੱਗ ਪੈਣਾ ਇਹਦੇ।
ਲਗਾਠਾਂ ਦੇ ਲੱਗੀਆਂ ਤਾਂ ਹੈਗੀਆਂ ਆ, ਬਹੁਤ ਸੋਹਣੀਆਂ ਲੱਗੀਆਂ ਲਗਾਠਾਂ। ਭਰਿਆ ਪਿਆ ਬੂਟਾ ਲਗਾਠਾਂ ਨਾਲ ਤਾਂ, ਪਰ ਰਹਿੰਦੇ ਨਹੀਂ ਕਰਕੇ ਛੱਡਣੀਆਂ ਨਹੀਂ ਕਿਸੇ ਨੇ। ਅੰਬ ਨੂੰ ਤਾਂ ਬੂਰ ਇੱਦਾਂ ਆ, ਪੱਤਾ ਵੀ ਨਹੀਂ ਇੱਧਰਲੀ ਸਾਈਡ ਦਿੰਦਾ ਜਿੱਧਰਲੀ ਸਾਈਡ ਧੁੱਪ ਪੈਂਦੀ ਆ। ਬੂਰ ਐਕਾਂ ਸਾਰਿਆਂ ਦੇ ਇੱਦਾਂ ਅੰਬਾਂ ਨੂੰ ਆਏ ਆ, ਜ਼ਿਆਦਾ ਹਨੇਰੀਆਂ ਦੀਆਂ ਨਿਸ਼ਾਨੀਆਂ ਹੁੰਦੀਆਂ। ਨਿੰਬੂ ਵੀ ਉਹ ਭਰਿਆ ਪਿਆ ਫੁੱਲਾਂ ਨਾਲ। ਬੂਰ ਇਹਨੂੰ ਵੀ ਲੱਗਾ ਆ, ਸੋਹਣਾ ਲੱਗਾ ਬੂਰ ਇਹਨੂੰ ਵੀ, ਇਸ ਅੰਬ ਨੂੰ ਵੀ। ਪਰਲੇ ਡਾਹਣੇ ਨੂੰ ਹੁਣ ਨਿਕਲਣ ਡਿਆ ਤੇ ਇੱਧਰਲੇ ਬੰਨੇ ਲੱਗਾ ਆ ਕਾਫੀ ਬੂਰ। ਵਿੱਚ ਰਹਿੰਦਿਆਂ ਦੇ ਘਰ ਆ, ਉਹ ਹੁਣ ਬਾਹਰ ਚਲ ਗਏ ਅੰਕਲ ਆਂਟੀ। ਭਰਿਆ ਪਿਆ ਨਿੱਕੇ ਨਿੱਕੇ ਸੰਤਰਿਆਂ ਜਿਹਿਆਂ ਦਾ ਬੂਟਾ। ਆਲੂਆਂ ਦਾ ਵੀ ਕਾਫੀ ਰੱਛ ਆ, ਲੇਬਰਾਂ ਮਿਲਦੀਆਂ ਨੇਗੀਆਂ। ਸਟੋਰਾਂ 'ਚ ਉਹਦੇ ਖਾਲੀ ਟਰਾਲੀਆਂ ਹੋਈਆਂ, ਭਰੀਆਂ ਪਈਆਂ ਕਰਾੜੀ ਇੱਦਾਂ ਹੀ ਪਈਆਂ ਆ। ਤੇ ਇਕੱਲਾ ਇਹ ਸਟੋਰ ਨਹੀਂ, ਤਕਰੀਬਨ ਸਾਰੇ ਸਟੋਰਾਂ 'ਤੇ ਹੁਣ ਲਾਸਟ ਦਿਨ ਆ ਹੁਣ ਆਲੂ ਜਮ੍ਹਾਂ ਵਗੈਰਾ ਕਰਾਉਣ ਦੇ, ਤੇ ਚੱਲਣ ਡਿਆ ਆ ਕੰਮ, ਰੱਛ ਕਾਫੀ ਆ। ਗਿਆ ਸੀਗਾ ਕਿਸ਼ਨਗੜ੍ਹ ਨੂੰ, ਕਰਾੜੀ ਪਹੁੰਚ ਗਿਆ ਤੇ ਘਰ ਨੂੰ ਜਾਣ ਡਿਆ ਆ। ਦਿਖਾਉਣਾ ਬਾਕੀ ਪਿੰਡ ਜਾ ਕੇ। ਆਹ ਮੱਛੀ ਪਲਾਂਟ ਇੱਧਰ ਡੇਰੇ ਗੁੱਜਰਾਂ ਦੇ ਆ, ਤੇ ਸਾਹਮਣੇ ਚੱਲ ਗਿਆ ਇਹ ਕਰਤਾਰਪੁਰ ਨੂੰ ਸੜਕ ਚੱਲ ਜਾਂਦੀ ਆ, ਤੇ ਇੱਧਰਲੇ ਬੰਨੇ ਨੂੰ ਚੱਲ ਗਈ ਸਾਡੇ ਪਿੰਡਾਂ ਨੂੰ। ਹੈਗੇ ਸਾਰੇ ਗੁੱਜਰਾਂ ਦੇ ਡੇਰੇ। ਅੱਗੇ ਇੱਥੇ ਲੁੱਟ ਖਸੁੱਟ ਬਥੇਰੀ ਹੁੰਦੀ, ਹੁਣ ਚਲੋ ਡੇਰੇ ਹੈਗੇ ਕਰਕੇ ਥੋੜ੍ਹਾ ਜਿਹਾ ਸੁੰਨ ਮਸਾਨ ਹਟ ਗਈ ਆ। ਆ ਗਈਆਂ ਆਪਣੀ ਪੈਲੀ ਕਣਕਾਂ, ਸੋਹਣੀ ਆ ਕਣਕ। ਉੱਦਣ ਇੱਥੇ ਟਿੱਚਰਾਂ ਕਰਦੇ ਪਾੜੇ ਬੜੇ ਆ। ਉਹ ਪਰਲੇ ਬੰਨੇ ਸਾਡੇ ਬੰਦੇ ਨੇ ਸਪਰੇਅ ਨਹੀਂ ਉੱਧਰ ਆਉਣੀ ਨਹੀਂ ਦਾਣਾ ਕੀਤੀ, ਉੱਧਰ ਗੁੱਲੀ ਡੰਡਾ ਕਾਫੀ ਆ ਤੇ ਉੱਦਾਂ ਸਾਫ਼ ਆ ਕਣਕ। ਝਾੜ ਝੂੜ ਤਾਂ ਵਧੀਆ ਦੇ ਜੂਗੀ। ਗੁੱਲੀ ਡੰਡਾ ਪਰਲੇ ਬੰਨੇ ਇੱਕ ਖੇਤ 'ਚ ਹੈਗਾ ਆ ਉੱਧਰ। ਆ ਗਈ ਕਣਕ ਉਹਦੀ ਸਾਪੇ ਦੀ, ਕਣਕ ਤੇ ਵੀ ਸੋਹਣੀ ਹੈ ਇਹਦੀ ਵੀ। ਉਧਰ ਮੱਕੀ ਵੀ ਹੁਣ ਤਾਂ ਬਹੁਤ ਵਧੀਆ ਆ। ਜਿਹੜੀ ਬਾਅਦ 'ਚ ਬੀਜੀ ਵਿਆਹ ਤੋਂ ਮੱਕੀ ਆ, ਮੱਕੀ ਦੇ ਇਹਨੇ ਵੀ ਰੰਗ ਰੂੰਗ ਬਹੁਤ ਸੋਹਣਾ, ਤਿੰਨਾਂ ਚੌਂ ਦਿਨਾਂ 'ਚ ਇਹਨੇ ਚੜ੍ਹ ਜਾਣਾ, ਕਿ ਉਹ ਖਾਦ ਪੈ ਗਿਆ, ਸਪਰੇਅ ਹੋ ਗਈ, ਪਾਣੀ ਲੱਗ ਗਿਆ ਆ ਤੇ ਵਧੀਆ ਆ ਇਹ ਮੱਕੀ। ਨਾਗਾ ਵੀ ਇੱਥੇ ਘੱਟ ਆ।
ਖੜਾ ਸਰਦਾਰ ਸਾਹਮਣੇ। ਲਓ ਜੀ, ਲੱਗਾ ਤੋਲ।
ਉਹ ਦੇਖੀ।
ਬੰਦੇ ਆ ਗਏ ਆ, ਤੋਲ ਲੱਗਾ ਗਿਆ ਆ। ਤੇ ਅੱਜ ਤਕਰੀਬਨ ਲਾਗੇ ਹੀ ਹੋ ਜਾਣਾ ਇਹਦੇ ਕੰਮ। ਸਰਦਾਰਾ, ਹੋ ਜੂ ਅੱਜ ਲਾਗੇ ਜੇ, ਹੈ ਨਾ?
ਆਹ ਢੇਰੀ ਤਾਂ ਭਰ ਜਾਣੀ ਆ, ਆਹ ਤਾਂ ਵੱਡੀ ਦਾ, ਆਹ ਤਾਂ ਭਰ ਜਾਊਗੀ।
ਫੇਰ ਆ ਗਿਆ ਸਰਦਾਰ। ਸਰਦਾਰਾ, ਲੈ ਲਿਆ ਦੂਆ ਟਰੈਕਟਰ?
ਇੱਕ ਗਿਆ ਪਿੰਡ।
ਚੱਲ ਵੇ ਤੁਰ। ਚੱਲੇ ਆ ਜੀ ਪਿੰਡ ਟਰਾਲੀ ਕੱਢਣ ਗੰਨਿਆਂ ਵਾਲੀ, ਦਿਖਾਉਂਦੇ ਆ ਬਾਕੀ। ਟਰਾਲੀ ਪਾਉਂਦਿਆਂ ਪਾਉਂਦਿਆਂ ਲੱਗਦਾ ਉਰਲਾ ਟਾਇਰ ਉਹਦਾ ਬਿਠਾਤਾ ਆ ਟਰੈਕਟਰ ਦਾ। ਉਰੇ ਨੂੰ ਉਰਲੇ ਬੰਨੇ ਨੂੰ ਟੇਢਾ ਜਿਹਾ ਥੋੜ੍ਹਾ। ਟਰਾਲੀ ਦੇ ਹਿਸਾਬ ਨਾਲ ਹੀ ਆ ਲੋਡ ਹੋਈ, ਉੱਦਾਂ ਵੀ ਇਹ ਲੱਦ ਉੱਚੀ ਨਹੀਂ ਜਾਂਦੀ 94 ਦੀ। ਤੇ ਇੱਕ ਮੋੜ ਆ ਕਸੂਤਾ ਆ ਬੜਾ, ਇੱਥੋਂ ਜਿਹੜੀ ਚਾੜ੍ਹਨੀ ਚੜ੍ਹ ਜਾਣੀ, ਉੱਦਾਂ ਤਾਂ ਵੱਡਾ ਟਰੈਕਟਰ ਆ। ਪਾ ਨਹੀਂ ਛੋਟਾ ਲਿਆ ਮੁੱਢ, ਮੇਰਾ ਇਰਾਦਾ ਸੀ ਵੱਡਾ ਮੁੱਢ ਪਾ ਕੇ ਤੇ ਛੋਟੇ ਨਾਲ ਕੱਢ ਦਈਏ। ਆ ਗਿਆ ਸਰਦਾਰ ਵੀ। ਇੱਕ ਮੋੜ ਆਹ ਪੈਂਦਾ ਆ, ਇੱਕ ਮੋੜ ਉਹ ਪਰੇ ਪੈਂਦਾ ਆ ਅੰਬ ਵਾਲੀ ਸਾਈਡ ਵੱਲ ਨੂੰ, ਦੋਨੇ ਕੂਹਣੀ ਮੋੜ ਆ। ਉੱਤੋਂ ਦੀ ਚੜ੍ਹਾ ਕੇ ਕਰਨਾ ਪਊਗਾ। ਦੇਖਦੇ ਆ, ਕੱਢਦੇ ਆ ਟਰਾਲੀ। ਆ ਗਿਆ ਸਰਦਾਰ ਲੈ ਕੇ ਟਰੈਕਟਰ। ਕੱਢਣ ਟਰਾਲੀ, ਜੈਕ ਕੱਢਦਿਆਂ ਨੇ ਸਲਿੱਪ ਮਰਾਤੀ ਆ ਇੱਧਰ ਵੀ, ਉੱਧਰਲਾ ਟਾਇਰ ਵੀ ਮਾੜਾ ਜਿਹਾ ਬੈਠਾ ਆ। ਪਰ ਟਰੈਕਟਰ ਚਲੋ ਤਕੜਾ ਆ, ਗੰਨਾ ਵੀ ਥੋੜ੍ਹਾ ਨਿਕਲ ਜਾਣਾ ਆ ਵਿੱਚੋਂ।
ਤਾਂ ਲੈ ਆਈਏ ਜਾ ਕੇ।
ਹੈਂ?
ਦੂਆ ਤੇ ਲੈ ਆਈਏ ਛੋਟਾ ਜੌਨ ਡੀਅਰ।
ਮਗਰ ਲਾਉਣ ਨੂੰ?
ਆਹ।
ਨਿਕਲ ਹੀ ਜਾਣੀ ਆ ਦੋ ਨਾ, ਗੰਨਾ ਇੰਨਾ ਭਾਰਾ ਨਹੀਂਗਾ ਹੁਣ।
ਚੱਲ ਤੋਰ ਦੇ।
ਟਰਾਲੀ ਨਿਕਲ ਗਈ ਜੀ। ਹੌਲੀ, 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 ਹੌਲੀ। ਟਰਾਲੀ ਨਿਕਲ ਗਈ ਆ ਜੀ, ਲੈ ਚੱਲਾ ਸਰਦਾਰ। ਤੇ ਟਰਾਲੀ ਨਿਕਲੀ ਜੀ ਐ ਖੂੰਜੇ ਥਾਣੀ, ਉਧਰੋਂ ਤੇ ਇੱਧਰ ਮੋੜ ਦੇ ਉੱਤੇ ਆ ਗਈ, ਉਧਰੋਂ ਉਹਦਾ ਮੂਹਰਲੇ ਟਰੈਕਟਰ ਦਾ ਗੇਅਰ ਨਿਕਲ ਗਿਆ। ਨਿਕਲਿਆ ਨਹੀਂ ਵੀ ਜਿੱਦਾਂ ਬ੍ਰੇਕਾਂ ਲੱਗਾ ਸੀ ਕਰਨ ਵੀ ਬ੍ਰੇਕਾਂ ਇਕੱਠੀਆਂ ਆ, ਵੀ ਮੁੜਨੀ ਨਹੀਂ ਮੋੜ ਤੋਂ, ਕੋਈ ਜਗ੍ਹਾ ਬਹੁਤ ਥੋੜ੍ਹੀ ਆ ਇੱਥੋਂ। ਆ ਕਣਕ ਦੇ ਖੂੰਜੇ ਤੋਂ ਮੋੜੀ ਵੀ ਬ੍ਰੇਕ ਮਾਰ ਕੇ ਮੋੜ ਲੈਣਾ। ਤੇ ਉਧਰੋਂ ਉਹਦਾ ਕੋਟੀ ਦੇ ਵਿੱਚ ਫਸ ਕੇ ਤੇ ਗੇਅਰ ਪਹਿਲਾ ਪਾਇਆ ਸੀ, ਪਹਿਲਾ ਗੇਅਰ ਥੱਲੇ ਨੂੰ ਨਿਕਲਦਾ, ਥੱਲੇ ਨੂੰ ਗੇਅਰ ਨਿਕਲ ਗਿਆ। ਤੇ ਅੱਟ ਵੀ ਚੰਗੀ ਸੀ, ਫੇਰ ਇੱਥੋਂ ਥੋੜ੍ਹੀ ਜਿਹੀ ਬੈਕ ਕੀਤੀ ਆ ਇਹਨੂੰ, ਕਾਹਲੀ ਨਹੀਂ ਕੀਤੀ ਵੀ ਬੈਕ ਕਰ ਲਈਏ, ਕੋਈ ਨਹੀਂ ਨਿਕਲ ਜਾਣੀ ਆ, ਪੱਕਾ ਹੀ ਆ ਥਾਂ। ਬੈਕ ਕਰਕੇ ਮੁੜ ਕੇ ਫੇਰ ਸਰਦਾਰ ਕਹਿੰਦਾ ਉੱਥੋਂ ਦੀ ਚਾੜ੍ਹ ਦੇਣੀ ਖੂੰਜੇ ਥਾਣੀ, ਫੇਰ ਚਾੜ੍ਹਨ ਲੱਗਾ ਖੂੰਜੇ ਥਾਣੀ, ਟਰੈਕਟਰ ਦਾ ਜ਼ੋਰ ਭਰ ਗਿਆ, ਨਿਕਲ ਗਈ ਟਰਾਲੀ। ਤੇ ਪਰ ਇੱਥੇ ਗੇਅਰ ਨਿਕਲਣ ਨਾਲ ਪੰਗਾ ਪੈ ਗਿਆ ਹੈਗਾ। ਉੱਦਾਂ ਵੀ ਗੰਨਿਆਂ ਦਾ ਹੁਣ ਭਾਰ ਘਟਿਆ ਹੋਇਆ ਥੋੜ੍ਹਾ।
ਸਾਬੇ ਦੀ ਮੱਕੀ ਆ ਜਿਹੜੀ ਛੱਪੜਾਂ 'ਚ ਬੀਜੀ ਸੀਗੀ, ਤੇ ਅੱਜ ਕਈਆਂ ਦਿਨਾਂ ਬਾਅਦ ਆਇਆ, ਇਹਨੂੰ ਪਾਣੀ ਲੱਗਾ ਆ। ਹੁਣ ਪਹਿਲਾਂ ਖਾਦ ਪਾਈ, ਫੇਰ ਮੁੜ ਕੇ ਸਪਰੇਅ ਸਪਰੂ ਕੀਤੀ, ਫੇਰ ਪਾਣੀ ਲਵਾਇਆ ਸੀ ਬਾਹਰ ਗਏ ਤੇ ਸਾਬੇ ਦੇ। ਉਹ ਤੋਂ ਬਾਅਦ ਦੇ ਵਿੱਚ ਇੱਕ ਪਾਣੀ ਲੱਗ ਹਟਿਆ, ਹੁਣ ਅੱਜ ਫੇਰ ਪਾਣੀ ਮੋੜਿਆ ਆ। ਮੱਕੀ ਤੇ ਹੈਗੀ ਸਾਰੀ ਸੋਹਣੀ ਤੇ ਵਧੀਆ ਆ ਮੱਕੀ। ਕੋਈ ਵੀ ਹੁਣ ਬਿਮਾਰੀ ਬਮੂਰੀ, ਹੁਣ ਤੇ ਇਹਨੂੰ ਖੁੱਲ੍ਹਾ ਪਾਣੀ ਵੀ ਚੱਲੀ ਗਿਆ ਤੇ ਚੱਲੀ ਜਾਣੀ ਆ, ਕਿ ਮੱਕੀ ਐਡੀ ਐਡੀ ਹੋ ਗਈ ਆ, ਤਕਰੀਬਨ 1.5 1.5, 1.75 2 ਫੁੱਟ ਹੋ ਗਈ ਆ ਮੱਕੀ। ਸੋਹਣੀ ਆ ਜਿੰਨੀ ਵੀ ਮੱਕੀ ਆ, ਜਿੱਧਰ ਨੂੰ ਮਰਜ਼ੀ ਮਾਰ ਲਓ ਨਿਗਾਹ, ਸਾਰੀ ਸੋਹਣੀ ਆ, ਵਧੀਆ ਆ ਸਾਰੀ ਮੱਕੀ। ਉੱਦਾਂ ਵੀ ਕਾਲੀ ਆ, ਪਾਣੀ ਲੱਗਣ ਨਾਲ ਹੋਰ ਕਾਲੀ ਹੋ ਜਾਣੀ ਆ ਹੁਣ। ਬਹੁਤ ਵਧੀਆ ਮੱਕੀ ਆ। ਕਈਆਂ ਦਿਨਾਂ ਬਾਅਦ ਦੇਖਣ ਆਇਆ ਮੈਂ ਅੱਜ। ਤੇ ਵਿੱਚ ਉਹ ਜਿਹੜੀ ਦਿੱਕਤ ਤੁਹਾਨੂੰ ਦੱਸਦਾ ਸੀ ਛੋਟੇ ਟੰਡਿਆਂ ਦੀ, ਉਹ ਦੇਖੋ ਹੈਗੇ ਆ ਹੱਲੇ ਵੀ ਵਿੱਚ ਨਿਕਲੇ ਆ, ਪਰ ਇਹ ਰਲਣੇ ਨਹੀਂਗੇ ਹੁਣ। ਹੁਣ ਮੱਕੀ ਇੱਦਾਂ ਵੱਧਦੀ ਆ। ਦੇਖੋ ਕੱਲ੍ਹ ਪਾਣੀ ਲੱਗਾ, ਆਹ ਦੇਖੋ ਮੁੱਢ ਸਾਰੇ ਹੀ ਉਹਦੇ ਮਿੱਟੀ ਆ ਉਹਦੇ ਪਾਟ ਗਈ ਤਾਂਹ ਨੂੰ, ਜਿੱਦਾਂ ਵੱਧਦੇ ਉੱਦਾਂ ਹੀ ਮਿੱਟੀ ਤਾਂਹ ਨੂੰ ਚੱਕ ਦਿੱਤੀ ਆ ਨੇ ਮੁੱਢਾਂ ਨੇ। ਸ਼ਾਮਾਂ ਪੈ ਗਈਆਂ ਆ। ਆਹ ਜਠੇਰੇ ਆ ਜੀ ਕੱਲਰਾਂ ਦੇ ਵਿੱਚ, ਬੇਰੀ ਆ, ਬੇਰੀ ਦੇ ਥੱਲੇ ਜਠੇਰੇ ਆ, ਪਰ ਆਹ ਰੰਗ ਕੋਈ ਕਰ ਗਿਆ ਆ ਹੁਣ ਤੇ, ਪਰ ਹੈ ਨਹੀਂ ਲੰਘਣ ਨੂੰ ਰਸਤਾ ਵੀ ਹੈ ਨਹੀਂ ਇਹਨਾਂ ਨੂੰ। ਇੱਧਰ ਆ ਛੱਪੜ ਆ, ਇੱਧਰ ਨੂੰ ਵੀ ਸਾਰਾ ਛੱਪੜ ਹੀ ਛੱਪੜ ਆ। ਕਾਫੀ ਡੂੰਘਾ ਆ ਛੱਪੜ, ਦਿਖਾਉਣਾ ਮੈਂ ਉੱਧਰਲੇ ਪਰਲੇ ਬੰਨਿਆਂ ਦੀ। ਛੱਪੜ ਵੀ ਥੋੜ੍ਹਾ ਰਹਿ ਗਿਆ, ਬਹੁਤ ਡੂੰਘਾ ਆ ਥੱਲੇ ਨੂੰ। ਉਹ ਉੱਥੇ ਉਸ ਜਗ੍ਹਾ 'ਤੇ ਨਾ ਕਾਫੀ ਡੂੰਘਾ ਆ ਇਹ। ਉਹ ਤੂਤ ਆ, ਤੂਤ ਦਾ ਮੁੱਢ ਆ, ਕਾਫੀ ਡੂੰਘੇ ਥਾਂ ਆ ਉਹ। ਆਹ ਜਿਹੜਾ ਰੁੱਖ ਆ ਉਹਦੇ ਥੱਲੇ ਵੀ ਕਾਫੀ ਆ, ਡੇਕ ਦੇ ਸਾਹਮਣੇ ਨੂੰ ਬਿਲਕੁਲ ਡੂੰਘੀ ਆ। ਪਰਲੇ ਬੰਨੇ ਤੋਂ ਜਾ ਹੀ ਨਹੀਂ ਹੁੰਦਾ, ਵਿੱਚ ਘਾਹ ਬੂਟੀ ਇੰਨੀ ਜ਼ਿਆਦਾ ਵੀ ਲੰਘਣ ਨੂੰ ਜੇ ਕਹੀਏ ਵਿੱਚ ਦੀ ਲੰਘ ਹੋ ਜੂ, ਨਹੀਂ ਵੀ ਲੰਘ ਨਹੀਂ ਹੁੰਦਾ, ਜੰਗਲ ਹੀ ਬਣਿਆ ਇੱਕ ਕਿਸਮ ਦਾ। ਆਹ ਜਠੇਰੇ ਆ, ਜਠੇਰਿਆਂ ਦੇ ਨਾਲ ਆਹ ਬੇਰੀ ਆ, ਆਹ ਵਾਲੀ। ਅਸੀਂ ਵੀ ਅੱਜ ਕਈਆਂ ਦਿਨਾਂ ਬਾਅਦ, ਦਿਨਾਂ ਬਾਅਦ ਕੀ ਕਈਆਂ ਚਿਰਾਂ ਬਾਅਦ ਇੱਧਰ ਨੂੰ ਆਏ ਆ। ਆਲੂ ਤਕਰੀਬਨ ਕੱਲ੍ਹ ਨੂੰ ਭਰ ਜਾਣੇ ਆ, ਥੋੜ੍ਹੇ ਥੋੜ੍ਹੇ ਰਹਿ ਗਏ ਆ। ਅੱਜ ਲੋਡ ਕਰਨਗੇ, ਟਰਾਲੀ ਤੇ ਖੜ੍ਹੀ ਕਰਤੀ ਆ ਬੰਦਿਆਂ ਨੇ, ਲੋਡ ਕਰਨ ਆਉਣਾ, ਟਾਂਕਾ ਟੂੰਕਾ ਲਾਉਣ ਡਏ ਆ। ਢੇਰੀ ਰਹਿ ਗਈ ਥੋੜ੍ਹੀ ਜਿਹੀ, ਕੱਲ੍ਹ ਨੂੰ ਤਕਰੀਬਨ ਨਿਬੜ ਜਾਣਾ ਕੰਮ। ਸ਼ਾਮਾਂ ਪੈ ਗਈਆਂ ਆ, ਟਰਾਲੀਆਂ ਹੁਣ ਨਹੀਂ ਕਹਿੰਦੇ ਰਾਤ ਨੂੰ ਲੋਡ ਕਰਨੀਆਂ। ਉੱਧਰ ਤਕਰੀਬਨ ਟਾਂਕਾ ਲੱਗ ਗਿਆ ਆ, 500 ਗੱਟਾ ਇਹਨਾਂ ਨੇ ਤੋਲ ਕੇ ਤਿਆਰ ਕਰ ਦਿੱਤਾ। ਬਾਕੀ ਇੱਧਰਲੇ ਬੰਨੇ ਵਿੱਚ ਆ ਵੀ ਆ ਕੀਤਾ ਆ, 500 ਗੱਟਾ ਹੈ ਨਹੀਂ ਤਿਆਰ ਕੀਤਾ, ਬਾਕੀ ਜਿਹੜਾ ਰਹਿ ਜਾਊਗਾ ਦੇਖੀ ਜੂ। ਦੋ ਟਰਾਲੀਆਂ ਲੱਦ ਲੈਣੀਆਂ ਅੱਜ, ਹਨੇਰੇ ਹੁੰਦੇ ਲੱਦ ਹੋਣੀਆਂ ਆ। ਤੇ ਆਹ ਰਹਿ ਗਈ ਬਰੀਕ ਜਿਹੀ ਢੇਰੀ, ਬਾਕੀ ਤਾਂ ਤਕਰੀਬਨ ਨਿਬੜ ਹੀ ਗਿਆ। ਕੱਲ੍ਹ ਨੂੰ ਕੰਮ ਖਤਮ ਹੋ ਜਾਊਗਾ ਆਲੂਆਂ ਦਾ, ਲੱਦ ਦਾਈਏ ਦਾ ਕੱਲ੍ਹ ਨੂੰ ਰਾਤ ਨੂੰ ਹੋ ਜਾਊਗਾ ਖਤਮ ਜਾਂ ਦਿਨੇ ਹੋ ਜਾਊਗਾ। ਠੀਕ ਹੈ, ਇੰਨੀ ਕੁ ਵੀਡੀਓ ਸੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵਲੋਗ 'ਚ।